ਇੱਧਰ ਆ।
ਆਜ ਹਮਾਰੇ
ਭਗਤ ਜੀ, ਇੱਧਰ ਆ।
ਰੰਗ ਲਾਗਾ ਆਤੇ ਨਾਲ ਦੇ,
ਰੰਗ ਲਾਗਾ
ਗੋਰੇ ਮਿਲੇ ਦੇ, ਸਤ ਬਸੰਤ ਗੋਰ ਮਿਲੇ ਦੇ,
ਸਤ ਬਸੰਤ ਗੋਰੇ ਮਿਲੇ ਦੇ।
ਆਪਣੇ ਰੰਗ ਸਭ ਕੋ ਰਚੇ,
ਆਪਣੇ
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਪੰਜਾਂ ਪਿਆਰਿਆਂ, ਚੌ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਈ ਦੇਖ ਕੇ ਅਰਗਟ ਕੀਤਾ, ਤਿਨਾਂ ਪਿਆਰਿਆਂ ਚਰਨ ਕਮਾਈ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਜਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਰੰਗਲ ਚਰਾਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ ਵਾਹਿਗੁਰੂ। ਮੈਂ ਸਰਬੱਤ ਖਾਲਸਾ।
ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ
ਬਿਨ ਸਾਧ ਲੈ ਹਰ।
ਸ਼ਬਦ ਸਲਾਹੇ ਸਾਚ ਸੋਏ, ਗੁਰ ਸ਼ਬਦ ਸਲਾਹੇ। ਰਾਮ ਰਾਏ।
ਸਭ ਦੁਖ ਵਿਨਾਸੇ ਰਾਮ ਰਾਏ, ਸਭ ਦੁਖ ਵਿਨਾਸੇ ਰਾਮ ਰਾਏ।
ਰਾਮ ਰਾਏ ਗੁੰਦਰੀ ਉਤਮ ਗਤ ਮਿਤਾਰੇ ਗੁੰਦਰੀ।
ਉਤਮ ਗਤ ਮਿਤ ਹਰੇ ਗੁਣ ਸਰੀ, ਉਤਮ ਗਤ ਮਿਤ ਹਰੇ ਗੁਣ ਸਰੀ।
ਗੁਰਮਤਿ ਪ੍ਰਗਟੇ ਰਾਮ ਨਾਮ ਹੀ, ਗੁਰਮਤਿ ਪ੍ਰਗਟੇ ਹਰਿ ਨਾਮ ਹੀ।
ਗੁਰਮਤਿ ਗੁਰਮਤਿ
ਹਰੀ ਸਾਖੀ ਸਾਹਿਆ ਸੁਨੋ ਭਾਈ ਮੇਰੀ। ਰਾਮ ਰਾਏ ਰਾਮ ਰਾਏ ਗੁਰ ਸੰਗ
ਸੰਗ ਦਿਖਾਇਓ।
ਰਾਵੇ ਸਰਬ ਪਿਓ ਉਹ ਘਟ ਘਟ ਰਾਵੇ ਸਰਬ ਪਿਓ।
ਓ
ਨਾ ਪਾਉ ਹੋਏ, ਬਿਨ ਗੁਰ ਭਗਤ ਨਾ ਪਾਉ ਹੋਏ। ਬਿਨ ਗੁਰ ਸੰਤ ਨਾ ਸੰਗ ਦੇ, ਬਿਨ ਗੁਰ ਸੰਤ ਨਾ ਸੰਗ ਦੇ। ਬਿਨ ਗੁਰ ਅੰਧਲੇ ਤੰਦ ਰੋਏ, ਬਿਨ ਗੁਰ ਅੰਧਲੇ ਤੰਦ ਰੋਏ।
ਗੁਰ ਮਨ ਮਾਰਿਓ ਕਰ ਸੰਜੋਗ,
ਗੁਰ ਮਨ ਮਾਰਿਓ ਕਰ ਸੰਜੋਗ।
ਗੁਰ ਮਨ ਮਾਰਿਓ ਕਰ ਸੰਜੋਗ, ਗੁਰ
ਐਨ
ਐਸ ਰਾਵੇ ਭਗਤ ਜੋਗ, ਐਨਸ ਰਾਵੇ ਭਗਤ ਜੋਗ।
ਮਨ ਮਾਰਿਓ ਕਰ ਸੰਜੋਗ।
ਰਾਵੇ ਭਗਤ ਜੋ,
ਗੁਰ ਸੰਤ ਸਭਾ ਦੁਖ ਮਿਟੇ ਰੋਗ, ਗੁਰ ਸੰਤ ਸਭਾ ਦੁਖ ਗੁਰ ਸੰਤ ਸੋਭਾ ਦੁਖ ਮਿਟੇ ਰੋਗ।
ਰਾਵੇ ਭਗਤ ਜੋ।
ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨਾਉ ਨਿਤ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰ ਪਾਠ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਹੀਂ ਆਸਰਿਆਂ ਦੇ ਆਸਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ।
ਥੋੜੇ ਅਗਲੇ ਪਾਸੇ ਕਰੋ। ਹਾਂ, ਅਗਲੇ ਪਾਸੇ ਬੋਲਿਓ।
ਬਿਨ ਗੁਰ ਅੰਡਲੇ ਡੰਡ ਰੋਏ, ਬਿਨ ਗੁਰ ਅੰਡਲੇ ਡੰਡ ਰੋਏ।
ਚਲੋ।
ਮਨ ਗੁਰਮੁਖ ਨਿਰਮਲ ਮਲ ਸ਼ਬਦ ਕੋਏ।
ਗ੍ਰਹਿਤਾ ਕੇ ਬਸੰਤ ਕਣੀ, ਗ੍ਰਹਿਤਾ ਕੇ ਬਸੰਤ ਕਣੀ,
ਗ੍ਰਹਿਤਾ ਕੇ ਬਸੰਤ
ਜਾ ਕੇ ਕੀਰਤਨ ਹਰ ਤੁਨੀ, ਜਾ ਕੇ ਕੀਰਤਨ ਹਰ ਤੁਨੀ,
ਜਾ ਕੇ ਕੀਰਤਨ ਹਰ ਤੁਨੀ, ਜਾ ਕੇ ਕੀਰਤਨ ਹਰ ਤੁਨੀ।
ਪ੍ਰੀਤ ਪਾਰ ਬ੍ਰਹਮ
ਮੋਲ ਮਨਾ, ਪ੍ਰੀਤ ਪਾਰ ਬ੍ਰਹਮ। ਗਿਆਨ ਕਮਾਈਐ ਪੂਜਨਾ, ਗਿਆਨ ਕਮਾਈਐ ਪੂਜਣਾ, ਗਿਆਨ ਕਮਾਈਐ ਪੂਜਣਾ, ਗਿਆਨ ਕਮਾਈਐ। ਸੋ ਤਪਸੀ ਜਿਸ ਸਾਧ ਸਾ, ਸੋ ਤਪਸੀ ਜਿਸ ਸਾਧ।
ਕਿਰਪਾ ਨਦਰ ਨਿਹਾਲਿਆ, ਕਰ ਕਿਰਪਾ ਨਦਰ
ਨਿਹਾਲਿਆ, ਕਰ ਕਿਰਪਾ ਨਦਰ ਨਿਹਾਲਿਆ, ਕਰ ਕਿਰਪਾ ਨਦਰ
ਨੌ ਨਿਧ ਆਵੇ ਥਾਏ,
ਕਰ ਨੌ ਨਿਧ ਆਵੇ ਤਾਂ।
ਤਰ ਪਾਈਐ ਧਰਮ ਨ ਛੋੜੀਐ, ਤਰ ਪਾਈਐ ਧਰਮ ਨ ਛੋੜੀਐ।